ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਪਿਛਲੇ ਵੀਡੀਓ ਦੇ ਕਮੈਂਟਸ ਦੀ ਗੱਲ ਕਰਾਂਗੇ, ਜਿਹੜੀ ਆਪਾਂ ਕਮਾਈ ਦੇ ਵੀਡੀਓ ਬਣਾਈ ਸੀਗੀ ਡੇਅਰੀ ਫਾਰਮ ਦੀ, ਤੇ ਉਹਦੇ 'ਚ ਇੱਕ ਵੀਰ ਦਾ ਕਮੈਂਟ ਆਇਆ ਸੀ ਵੀ ਸਾਡੀਆਂ ਦੋ ਗਾਈਆਂ ਮਿਲਕ ਫੀਵਰ ਕਰਕੇ ਬੈਠ ਗਈਆਂ, ਉਹਨਾਂ ਦੀ ਡੈਥ ਹੋ ਗਈ। ਇੱਕ ਆਇਆ ਸੀਗਾ ਵੀ ਆਪਾਂ ਖੇਲ 'ਚ ਜਿਹੜਾ ਚਵੱਚਾ ਕਹਿ ਦਿੰਦੇ ਹਾਂ ਜਾਂ ਉਹਨੂੰ ਕਲੀ ਕਰਦੇ ਹਾਂ, ਜਾਂ ਕੱਪੜੇ ਵਿੱਚ ਕਲੀ ਬੰਨ੍ਹ ਕੇ ਰੱਖ ਸਕਦੇ ਕਿ ਨਹੀਂ ਰੱਖ ਸਕਦੇ। ਤੇ ਇੱਕ ਜਿਹੜਾ ਮੈਨੂੰ ਲੱਗਿਆ ਜਵਾਬ ਦੇਣ ਵਾਲਾ ਸੀਗਾ ਵੀ ਮੈਂ ਹਰਿਆਣੇ ਤੋਂ ਹੈਗਾ ਤੇ ਮੈਂ ਡੇਅਰੀ ਫਾਰਮ ਦਾ ਕੰਮ ਕਰਨਾ, ਘਰ ਵਾਲੇ ਸਪੋਰਟ ਨਹੀਂ ਕਰਦੇ। ਉਹਨੇ ਆਪਣੀ ਮੰਨ ਲਓ ਮੰਗੀ ਸੀਗੀ ਰਾਏ। ਸਭ ਤੋਂ ਪਹਿਲਾਂ ਗੱਲ ਕਰਾਂਗੇ ਘਰ ਦੀ ਸਪੋਰਟ ਦੀ। ਦੇਖੋ, ਹੋ ਸਕਦਾ ਮੈਂ ਗਲਤ ਹੋਵਾਂ, ਜ਼ਰੂਰੀ ਨਹੀਂ ਵੀ ਮੈਂ ਸਹੀ ਹੋਵਾਂ ਚਾਰ ਚੁਫੇਰੇ, ਪਰ ਜਿੰਨਾ ਕੁ ਮੈਂ ਮੰਨ ਲਓ ਡੇਅਰੀ ਫਾਰਮਿੰਗ ਬਾਰੇ ਦੇਖਿਆ ਜਾਂ ਜਿੰਨਾ ਕੁ ਲੋਕਾਂ ਨੂੰ ਮਿਲੇ ਵੀ ਜਿਹੜੇ ਕਾਮਯਾਬ ਡੇਅਰੀ ਫਾਰਮ ਹੈ, ਜਾਂ ਹੋ ਸਕਦਾ ਕੋਈ ਮੇਰੇ ਲਿੰਕ 'ਚ ਨਾ ਹੋਵੇ, ਜ਼ਿਆਦਾਤਰ ਇਹੀ ਹੈ ਵੀ ਜਿਹੜੇ ਫੈਮਿਲੀ ਦੀ ਸਪੋਰਟ ਆ ਉਹੀ ਫਾਰਮ ਕਾਮਯਾਬ ਹੁੰਦੇ ਆ। ਇੱਕ ਜਿਹੜੇ ਕਹਿੰਦੇ ਆ ਵੀ ਦੋ ਘੰਟਿਆਂ ਦਾ ਕੰਮ ਸੁਬਾਹ ਤੇ ਦੋ ਘੰਟਿਆਂ ਦਾ ਸ਼ਾਮ ਹੈ ਜੀ, ਉਹ ਉਸ ਚੀਜ਼ ਨੂੰ ਮੈਂ ਐਗਰੀ ਨਹੀਂ ਕਰਦਾ। ਦੇਖੋ, ਕੰਮ ਹੋ ਸਕਦਾ ਹੈ ਵੀ ਮੈਂ ਦਿਨ 'ਚ ਸਾਰਾ ਦਿਨ ਘੰਟਾ ਵੀ ਨਾ ਕਰਾਂ, ਤੇ ਪਰ ਇਹ ਚੌਵੀ ਘੰਟੇ ਮੰਨ ਲਓ ਪ੍ਰੈਜ਼ੈਂਟ ਰਹਿਣ ਵਾਲਾ ਕੰਮ ਹੁੰਦਾ। ਜੇ ਤੁਸੀਂ ਹੁਣ ਫੈਮਿਲੀ ਸਪੋਰਟ ਤੋਂ ਬਿਨਾਂ ਤੁਸੀਂ ਕਹਿੰਦੇ ਦੋ ਘੰਟੇ ਸਾਂਭ ਕੇ ਤੇ ਅਸੀਂ ਪਾਸੇ ਤੁਰੇ ਫਿਰਾਂਗੇ, ਤੇ ਉਸ ਟਾਈਮ 'ਚ ਮੰਨ ਲਓ ਜਿਹੜਾ ਦਸ ਘੰਟੇ ਦਾ ਗੈਪ ਹੋ ਜਾਂਦਾ, ਦਸ ਘੰਟੇ ਦੇ ਗੈਪ 'ਚ ਕੁਛ ਵੀ ਹੋ ਸਕਦਾ, ਤੁਹਾਨੂੰ ਨੌਲੇਜ ਨਹੀਂ ਹੋਣੀ ਜਾਂ ਰੱਖ ਲਓ ਤੁਹਾਡੇ ਤੋਂ ਕੰਟਰੋਲ ਨਹੀਂ ਹੋਣਾ। ਤਾਂ ਕਰਕੇ ਪਹਿਲੀ ਗੱਲ ਤਾਂ ਇਹ ਦੋ ਘੰਟੇ ਵਾਲਾ ਕੰਮ ਹੈ ਨਹੀਂ। ਦੂਜੀ ਗੱਲ, ਇਹ ਫੈਮਿਲੀ ਦੀ ਸਪੋਰਟ ਤੋਂ ਬਿਨਾਂ ਵਾਲਾ ਕੰਮ ਹੈ ਨਹੀਂ। ਜੇ ਤੁਹਾਨੂੰ ਲੱਗਦਾ ਵੀ ਅਸੀਂ ਦਸ ਗਾਵਾਂ ਪਾਲ ਸਕਦੇ ਜਾਂ ਵੀਹ ਗਾਵਾਂ ਪਾਲ ਸਕਦੇ ਹਾਂ ਜਾਂ ਵੀਹ ਗਾਈਆਂ 'ਤੇ ਕੰਟਰੋਲ ਕਰ ਸਕਦੇ ਹਾਂ ਜਾਂ ਇਹਨਾਂ ਤੋਂ ਦੁੱਧ ਲੈ ਸਕਦੇ ਹਾਂ, ਪਹਿਲਾਂ ਤੁਸੀਂ ਆਪਦੇ ਘਰਦਿਆਂ ਦੇ ਐਕਸਪੈਰੀਮੈਂਟ ਕਰੋ, ਉਹਨਾਂ ਨੂੰ ਘੱਟੋ ਘੱਟ ਆਪਦੇ ਨਾਲ ਐਗਰੀ ਕਰਾਓ। ਆਪਾਂ ਨਹੀਂ ਕਹਿੰਦੇ ਕੰਮ ਕਰਾਓ, ਪਰ ਉਹ ਘੱਟੋ ਘੱਟ ਤੁਹਾਡੇ ਕੰਮ 'ਚ ਮੰਨ ਲਓ ਸਾਥ ਦਿੰਦੇ ਹੋਣ। ਜੇ ਤੁਸੀਂ ਮੰਨ ਲਓ ਕੰਮ ਧੰਦਾ ਨਿਬੇੜ ਕੇ ਪਾਸੇ ਆਸੇ ਤੁਹਾਨੂੰ ਜਾਣਾ ਪੈਂਦਾ ਤਾਂ ਤੁਹਾਡਾ ਘੱਟੋ ਘੱਟ ਫਾਰਮ ਦਾ ਧਿਆਨ ਰੱਖ ਸਕਦੇ ਹੋਣ। ਦੂਜੀ ਗੱਲ ਹੈ ਇਸ ਖੇਲ 'ਚ ਕਲੀ ਕਰਨੀ। ਵੈਸੇ ਤਾਂ ਜਿੰਨਾ ਕੁ ਮੇਰੀ ਰਾਏ ਜੇ ਕੋਈ ਲੈਂਦਾ ਹੈ ਤਾਂ ਜਾਂ ਤਾਂ ਖੇਲ ਖੇਲਾਂ ਸਟੀਲ ਦੀਆਂ ਹੋਣ ਤੇ ਜਾਂ ਘੱਟੋ ਘੱਟ ਟਾਈਲਾਂ ਲੱਗ ਜਾਣ। ਹਾਂ, ਕਲੀ ਕਰ ਸਕਦੇ ਆ, ਕਲੀ ਦੀ ਕੋਈ ਦਿੱਕਤ ਨਹੀਂ ਹੁੰਦੀ ਗੀ, ਪਰ ਉਹ ਤੁਸੀਂ ਖੇਲ ਉਸ ਹਿਸਾਬ ਦੀ ਚਾਹੀਦੀ ਹੈ ਵੀ ਡੇਲੀ ਦੀ ਡੇਲੀ ਖੇਲ ਮੰਨ ਲਓ ਧੋਤੀ ਜਾਂਦੀ ਹੋਵੇ, ਪਾਣੀ ਦੀ ਨਿਕਾਸੀ ਉਸ ਹਿਸਾਬ ਦੀ ਹੋਵੇ। ਕਲੀ ਕਰੋਗੇ ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਹਾਂ, ਜਿਹੜਾ ਬੰਨ੍ਹ ਕੇ ਰੱਖਣਾ ਤੁਸੀਂ ਕਹਿੰਦੇ ਕੱਪੜੇ 'ਚ ਬੰਨ੍ਹ ਕੇ ਰੱਖ ਦਈਏ, ਉਹ ਮੈਂ ਕਦੇ ਤਜਰਬਾ ਕੀਤਾ ਨਹੀਂ, ਕਿਉਂਕਿ ਉਹ 'ਚ ਮੈਨੂੰ ਨਹੀਂ ਪਤਾ ਵੀ ਉਹਨੇ ਕਿੰਨਾ ਘੁਲ ਜਾਣਾ ਕਿੰਨਾ ਨਹੀਂ ਘੁਲ ਜਾਣਾ। ਲੋੜ ਤੋਂ ਵੱਧ ਕੋਈ ਵੀ ਚੀਜ਼ ਮੰਨ ਲਓ ਨੁਕਸਾਨ ਕਰ ਜਾਂਦੀ ਹੈ। ਹਾਂ, ਕਲੀ ਕਰ ਦਿਆ ਕਰੋ, ਕੋਈ ਦਿੱਕਤ ਨਹੀਂ ਆਉਂਦੀ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਜੋ ਬਾਈ ਦਾ ਕਮੈਂਟ ਆਇਆ ਸੀਗਾ ਵੀ ਮੇਰੀਆਂ ਦੋ ਗਾਈਆਂ ਸੀਗੀਆਂ ਤੇ ਦੋਨੇ ਗਾਈਆਂ ਬੈਠ ਗਈਆਂ ਜਾਂ ਉਹਨਾਂ ਦੀ ਡੈਥ ਹੋ ਗਈ। ਇਹ ਮਿਲਕ ਫੀਵਰ 'ਚ ਮੰਨ ਲਓ ਡੈਥ ਕੇਸ ਬਹੁਤ ਘੱਟ ਹੁੰਦੇ ਆ, ਪਰ ਕਈ ਵਾਰੀ ਆਪਾਂ ਕੀ ਕਰਦੇ ਹਾਂ ਵੀ ਮਿਲਕ ਫੀਵਰ ਦੇ ਹਿਸਾਬ ਨਾਲ ਟਰੀਟਮੈਂਟ ਕਰੀ ਜਾਂਦੇ ਹਾਂ, ਬਿਮਾਰੀ ਨੂੰ ਸਹੀ ਡਿਟੈਕਟ ਨਹੀਂ ਕਰ ਪਾਉਂਦੇ।
ਉਹਦੇ ਕਰਕੇ ਮੰਨ ਲਓ ਡੈਥ ਕੇਸ ਜ਼ਿਆਦਾ ਹੁੰਦੇ ਆ। ਜਾਂ ਕਿ ਵੀ ਲੋੜ ਤੋਂ ਵੱਧ ਦਵਾਈ ਲੱਗ ਜਾਣੀ, ਜਿਹੜੀ ਆਪਾਂ ਜ਼ਿਆਦਾਤਰ ਮਾਈਫੈਕਸ ਵਰਤਦੇ ਹਾਂ, ਇਹ ਜੇ ਮੰਨ ਲਓ ਇੱਕਦਮ ਜ਼ਿਆਦਾ ਜਾਂ ਸਪੀਡ 'ਚ ਲੱਗਦੀ ਹੈ ਤਾਂ ਇਹ ਨੁਕਸਾਨ ਕਈ ਵਾਰ ਕਰ ਜਾਂਦੀ ਹੈ। ਇਹ ਮੈਂ ਅਕਸਰ ਹੀ ਕਹਿਣਾ ਹੁੰਦਾ ਵੀ ਡਾਕਟਰ ਤੋਂ ਬਿਨਾਂ ਇਲਾਜ ਨਹੀਂ ਕਰਨਾ ਚਾਹੀਦਾ ਅਤੇ ਘੱਟੋ ਘੱਟ ਜਿਹੜੀ ਕੋਈ ਡਰਿਪ ਲਵਾਉਣੀ ਹੈ ਜਾਂ ਮੰਨ ਲਓ ਆਈ ਵੀ ਦੇਣਾ, ਉਹ ਘੱਟੋ ਘੱਟ ਐਕਸਪਰਟ ਡਾਕਟਰ ਹੋਵੇ, ਜਿਹੜੇ ਬੰਦੇ ਨੂੰ ਤਜਰਬਾ ਹੋਵੇ, ਉਹਨੂੰ ਪਤਾ ਹੋਵੇ ਵੀ ਆਪਾਂ ਕਿੰਨੀ ਡੋਜ਼ ਲਾ ਸਕਦੇ ਹਾਂ। ਆਪਾਂ ਹੁਣ ਗੱਲ ਕਰਾਂਗੇ ਬੈਠ ਬੈਠਣ ਦੀਆਂ ਬਿਮਾਰੀਆਂ ਦੀ। ਜਿਹੜੀਆਂ ਬਿਮਾਰੀਆਂ ਇਹ ਹੁੰਦੀਆਂ ਮੰਨ ਲਓ ਬੈਠਣ ਵਾਲੀਆਂ, ਇਹ 'ਚ ਮਿਲਕ ਫੀਵਰ ਜਿਹੜਾ ਹੁੰਦਾ, ਇਹਦੇ 'ਚ ਇਹ ਬੁੱਕਲ ਮਾਰ ਕੇ ਬਹਿੰਦਾ ਪਸ਼ੂ, ਮੂੰਹ ਨਹੀਂ ਖੋਲ੍ਹਦਾ, ਬੁੱਕਲ ਮਾਰੀ ਹੋਊਗੀ। ਜੋ ਟੈਂਪਰੇਚਰ ਨੋਟ ਕਰੋਗੇ ਤਾਂ ਉਹਦਾ ਟੈਂਪਰੇਚਰ ਡਾਊਨ ਹੋਊਗਾ। ਕਈ ਵਾਰ ਕੀ ਹੁੰਦਾ ਵੀ ਆਪਾਂ ਪਸ਼ੂ ਬਹਿ ਗਿਆ, ਆਪਾਂ ਹਰੇਕ ਹੀ ਕਹਿੰਦੇ ਮਿਲਕ ਫੀਵਰ ਹੋ ਗਿਆ, ਪਸ਼ੂ ਦਾ ਟੈਂਪਰੇਚਰ ਅਪ ਹੋਇਆ ਹੁੰਦਾ ਅਤੇ ਇਨਫੈਕਸ਼ਨ ਕਰਕੇ ਬੈਠਾ ਹੁੰਦਾ। ਉਹਦੇ ਜੇ ਆਪਾਂ ਇਹਦਾ ਟਰੀਟਮੈਂਟ ਮੰਨ ਲਓ ਕਰਾਉਂਦੇ ਹਾਂ ਮਿਲਕ ਫੀਵਰ ਦਾ, ਉਹ ਕਦੇ ਨਾ ਕਦੇ ਨੁਕਸਾਨ ਕਰ ਜਾਂਦਾ, ਕਿਉਂਕਿ ਹਾਈ ਟੈਂਪਰੇਚਰ ਕਦੇ ਵੀ ਮੰਨ ਲਓ ਮਾਈਫੈਕਸ ਜਾਂ ਕੈਲਸ਼ੀਅਮ ਨਹੀਂ ਲਾਇਆ ਜਾਂਦਾ, ਉਹ ਕਾਰਨ ਹੋ ਸਕਦਾ। ਦੂਜੀ ਗੱਲ, ਇਨਫੈਕਸ਼ਨ ਹੀ ਇੰਨੀ ਵੱਧ ਗਈ ਹੋਵੇ। ਜ਼ਿਆਦਾਤਰ ਮੈਂ ਕੇਸ ਵੇਖੇ ਆ ਬੈਠਣ ਵਾਲੇ, ਉਹ ਕੀ ਹੁੰਦਾ ਹੈ ਵੀ ਕੋਈ ਅਡਰ 'ਚ ਜਾਂ ਲੇਵੇ 'ਚ ਇਨਫੈਕਸ਼ਨ ਹੋ ਗਈ, ਜਿਹੜੀ ਮੰਨ ਲਓ ਅਕਿਊਟ ਮਸਟਾਈਟਸ ਜ਼ਿਆਦਾਤਰ ਪਾਈ ਜਾਂਦੀ ਹੈ। ਵੀ ਆਪਾਂ ਨੂੰ ਜਦੋਂ ਪਸ਼ੂ ਸੂੰਦਾ, ਭਲੂਣ ਹੁੰਦੀ ਹੈ, ਭਲੂਣ ਦੇ ਵਿੱਚ ਹੀ ਮਸਟਾਈਟਸ ਆ ਜਾਂਦੀ, ਆਪਾਂ ਨੂੰ ਜੱਜਮੈਂਟ ਨਹੀਂ ਕਰ ਪਾਉਂਦੇ ਵੀ ਮਸਟਾਈਟਸ ਸੀ ਕਿ ਭਲੂਣ ਸੀ। ਉਹ ਮਸਟਾਈਟਸ ਜਦੋਂ ਮੰਨ ਲਓ ਖੂਨ 'ਚ ਰਲ ਗਿਆ ਇਨਫੈਕਸ਼ਨ, ਉਹਦਾ ਲੈਵਲ ਵੱਧ ਗਿਆ, ਜਦੋਂ ਉਹਨੇ ਜਾ ਕੇ ਬ੍ਰੇਨ 'ਤੇ ਅਟੈਕ ਕਰਨਾ ਹੈ, ਕੋਈ ਵੀ ਮੰਨ ਲਓ ਆਪਾਂ ਕਹਿੰਦੇ ਹਾਂ ਬੈਕਟੀਰੀਆ, ਉਹ ਪਸ਼ੂ ਨੂੰ ਵਹਾ ਦਿੰਦੇ ਆ। ਆਪਾਂ ਇਲਾਜ ਕਰੀਏ ਇਹਨਾਂ ਨੇ ਮਿਲਕ ਫੀਵਰ ਦਾ, ਫੇਰ ਕਿਤੇ ਜਾ ਕੇ ਨੁਕਸਾਨ ਹੋ ਸਕਦਾ। ਕਈ ਵਾਰ ਐਨਰਜੀ ਦੀ ਡੈਫੀਸ਼ੀਐਂਸੀ ਆਈ ਹੁੰਦੀ ਹੈ, ਆਪਾਂ ਮੰਨ ਲਓ ਦੇਈ ਜਾਂਦੇ ਹੁੰਦੇ ਹਾਂ ਕੈਲਸ਼ੀਅਮ, ਉਦੋਂ ਵੀ ਮੰਨ ਲਓ ਨੁਕਸਾਨ ਹੋਣ ਦੇ ਚਾਂਸ ਹੈਗੇ ਆ। ਵੀ ਕੁੱਲ ਮਿਲਾ ਕੇ ਗੱਲ ਇਹੀ ਨਿਬੜਦੀ ਹੈ ਵੀ ਪਸ਼ੂ ਬੈਠਣਾ ਸਿਰਫ ਕੈਲਸ਼ੀਅਮ ਦੀ ਘਾਟ ਨਾਲ ਨਹੀਂ ਬੈਠਦਾ, ਉਹ ਇਨਫੈਕਸ਼ਨ ਵੀ ਓਵਰ ਹੋ ਸਕਦੀ ਹੈ ਅਕਿਊਟ ਮਸਟਾਈਟਸ ਕਰਕੇ, ਜਾਂ ਜਿਵੇਂ ਆਪਾਂ ਕਹਿ ਦਿੰਦੇ ਹਾਂ ਜ਼ਿਆਦਾਤਰ ਜਿਹੜੇ ਪ੍ਰੋਟੋਜ਼ੋਆ ਦੇ ਕੇਸ ਹੁੰਦੇ ਆ, ਉਹ ਵੀ ਮੰਨ ਲਓ ਅਟੈਕ ਕਰਦੇ ਆ। ਕਿਸੇ ਟਾਈਮ ਪਹਿਲਾਂ ਉਹ ਉਹਨੇ ਐਂਟਰ ਕਰਿਆ ਪ੍ਰੋਟੋਜ਼ੋਆ ਨੇ, ਜਦੋਂ ਪਸ਼ੂ ਸੂਣ ਵੇਲੇ ਥੋੜ੍ਹਾ ਸਟ੍ਰੈਸ 'ਚ ਹੁੰਦਾ ਹੈ, ਸਟ੍ਰੈਸ ਹੋਇਆ ਤਾਂ ਉਹ ਪਸ਼ੂ 'ਤੇ ਮੰਨ ਲਓ ਸਰੀਰ 'ਤੇ ਹਾਵੀ ਹੋ ਗਿਆ, ਉਹਨੇ ਅਟੈਕ ਕਰਤਾ, ਉਹਨੇ ਕੋਈ ਗਲੂਕੋਜ਼ ਲੈਵਲ ਘਟਾ ਤਾ ਜਾਂ ਕੁ ਕੋਈ ਵੀ ਮੰਨ ਲਓ ਇੱਕ ਤੱਤ ਜਿਹੜਾ ਘਟਾ ਤਾ, ਉਹਦੇ ਕਰਕੇ ਪਸ਼ੂ ਬੈਠ ਗਿਆ। ਜਾਂ ਇਨਫੈਕਸ਼ਨ ਹੋ ਗਈ, ਇਨਫੈਕਸ਼ਨ ਕਰਕੇ ਬੈ ਬਹਿ ਗਿਆ। ਜ਼ਿਆਦਾਤਰ ਵੇਖਿਆ ਜਾਂਦੇ ਅਨਾਪਲਾਜ਼ਮਾ ਦੇ ਕੇਸ ਹੁੰਦੇ ਆ, ਉਹਦੇ ਤੁਸੀਂ ਦੇਖੋ ਵੀ ਐਚ ਬੀ ਜ਼ਿਆਦਾ ਡਾਊਨ ਹੋ ਜਾਂਦੀ ਹੈ, ਹੀਮੋਗਲੋਬਿਨ ਘੱਟ ਜਾਂਦੀ ਹੈ, ਜਿਹਦੇ ਕਰਕੇ ਕਮਜ਼ੋਰੀ ਨਾਲ ਪਸ਼ੂ ਬੈਠ ਜਾਂਦਾ, ਉਹਦੇ ਨਾਲ ਬੁਖਾਰ ਵੀ ਹੁੰਦਾ ਰਹਿੰਦਾ। ਵੀ ਇਹ ਕੁੱਲ ਮਿਲਾ ਕੇ ਦੇਖਿਆ ਜਾਵੇ, ਬੈਠਣਾ ਪਸ਼ੂ ਇਕੱਲਾ ਮਿਲਕ ਫੀਵਰ ਕਰਕੇ ਨਹੀਂ ਬੈਠਦਾ, ਬਹੁਤ ਸਾਰੇ ਕਾਰਨ ਹੁੰਦੇ ਆ ਜਿਹਦੇ ਕਰਕੇ ਬੈਠ ਜਾਂਦਾ। ਅਤੇ ਅਕਸਰ ਹੀ ਮੈਂ ਕਹਿਣਾ ਹੁੰਦਾ ਵੀ ਡੇਅਰੀ ਫਾਰਮਰ ਬਣੋ, ਡਾਕਟਰ ਬਣਨ ਦੀ ਕੋਸ਼ਿਸ਼ ਨਾ ਕਰੋ।
ਮੈਂ ਜਿੰਨਾ ਕੁ ਵੇਖਿਆ, ਮੇਰੇ ਫਾਰਮ 'ਤੇ ਡਾਕਟਰ ਆਉਂਦਾ ਅਤੇ ਮੋਟਾ ਮੋਟਾ ਹਿਸਾਬ ਲਾਈਏ ਦਸ ਬਾਰਾਂ ਹਜ਼ਾਰ ਤੋਂ ਡਾਕਟਰ ਦਾ ਖਰਚਾ ਨਹੀਂ ਵੱਧਦਾ ਹੁੰਦਾ। ਹਾਲਾਂਕਿ ਜੋ ਸਾਦੇ ਹੈ ਉਹਨੂੰ ਖੁੱਲ੍ਹੀ ਫੀਸ ਦਿੰਦੇ ਹਾਂ, ਇਕੱਲੇ ਆਪਾਂ ਕਿਰਸ ਨਹੀਂ ਕਦੇ ਕਰੀ। ਡਾਕਟਰ ਆਉਂਦਾ, ਟਾਈਮ ਲਾਉਂਦਾ, ਮਨ ਮਰਜ਼ੀ ਦੀ ਫੀਸ ਲੈਂਦਾ। ਦਵਾਈਆਂ ਦੇਖੋ ਤੁਸੀਂ ਵੀ ਲਾਉਣੀਆਂ, ਡਾਕਟਰ ਨੇ ਵੀ ਲਾਉਣੀਆਂ ਹੀ ਲਾਉਣੀਆਂ। ਕੋਸ਼ਿਸ਼ ਕਰਿਆ ਕਰੋ, ਜਿਹੜਾ ਡਾਕਟਰ ਫੀਲਡ 'ਚ ਫਿਰਦਾ ਉਹਨੂੰ ਘੱਟੋ ਘੱਟ ਉਹ ਕੇਸਾਂ ਦਾ ਪਤਾ ਹੁੰਦਾ ਵੀ ਅੱਜ ਜਿਹੜਾ ਮੰਨ ਲਓ ਇਸ ਟਾਈਮ 'ਤੇ ਕਿਹੜਾ ਕੇਸ ਜ਼ਿਆਦਾ ਹੋ ਰਿਹਾ, ਉਹਦੀ ਜੱਜਮੈਂਟ ਲੋੜ ਤੋਂ ਆਪਣੇ ਨਾਲੋਂ ਜ਼ਿਆਦਾ ਹੋ ਜਾਂਦੀ ਹੈ। ਤਾਂ ਕਰਕੇ ਪਸ਼ੂ ਬੈਠਦਾ, ਐਕਸਪਰਟ ਡਾਕਟਰ ਨੂੰ ਬੁਲਾਓ, ਉਹ ਦੇਖੋ ਵੀ ਮਿਲਕ ਫੀ ਉਹ ਚੈੱਕ ਕਰੂਗਾ ਵੀ ਮਿਲਕ ਫੀਵਰ ਹੈ ਜਾਂ ਇਨਫੈਕਸ਼ਨ ਹੈ ਜਾਂ ਮੰਨ ਲਓ ਕੋਈ ਕਿਸੇ ਤਰ੍ਹਾਂ ਦੀ ਮੰਨ ਲਓ ਕਮਜ਼ੋਰੀ ਹੋਰ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਐਨਰਜੀ ਦੀ ਘਾਟ ਹੈ ਜਾਂ ਕੀ ਚੀਜ਼ ਦੀ ਘਾਟ ਹੈ, ਉਹ ਡਾਕਟਰ ਨੇ ਜੱਜਮੈਂਟ ਕਰਨੀ ਹੈ। ਅਤੇ ਕਦੇ ਵੀ ਆਪ ਟਰੀਟਮੈਂਟ ਨਾ ਕਰੋ। ਜ਼ਿਆਦਾਤਰ ਜਿਹੜਾ ਪਸ਼ੂ ਮਰਦੇ ਹੈ, ਮੈਂ ਦੇਖਦਾ ਵੀ ਪਸ਼ੂਆਂ ਦਾ ਨੁਕਸਾਨ ਤਾਂ ਹੁੰਦਾ ਜੋ ਅਣਜਾਣਪੁਣੇ 'ਚ ਬੰਦਾ ਆਪ ਟੀਕੇ ਲਾਉਣ ਦੀ ਕੋਸ਼ਿਸ਼ ਕਰਦਾ। ਕੋਸ਼ਿਸ਼ ਕਰਿਆ ਕਰੋ ਜਦੋਂ ਕਿ ਪਹਿਲੀ ਗੱਲ ਤਾਂ ਸਾਂਭ ਸੰਭਾਲ ਇਸ ਤਰ੍ਹਾਂ ਹੀ ਰੱਖੋ ਵੀ ਪਸ਼ੂ ਬਿਮਾਰ ਹੋਵੇ ਨਾ। ਦੇਖੋ ਚੱਲਦੇ ਆਪਾਂ ਵੀ ਹੋ ਜਾਂਦੇ ਹਾਂ, ਪਸ਼ੂਆਂ ਨੇ ਬਿਮਾਰ ਹੋਣਾ ਹੀ ਹੋਣਾ। ਉਦੋਂ ਫਿਰ ਲੋੜ ਮੁਤਾਬਕ ਜੇ ਤੁਹਾਡਾ ਫਾਰਮ ਸਹੀ ਕੰਮ ਕਰਨਾ, ਤੁਹਾਡਾ ਇੱਕ ਜਾਂ ਦੋ ਡਾਕਟਰਾਂ ਨਾਲ ਘੱਟੋ ਘੱਟ ਸੰਪਰਕ ਚਾਹੀਦਾ। ਇੱਕ ਨੂੰ ਲੋੜ ਹੈਗੀ ਤਾਂ ਦੂਜਾ ਆ ਜੇ।